ਹਾਂਜੀ, ਆਪਣੀ ਵੀਡੀਓ ਦੇਖਣ ਵਾਲੇ ਵੀਰਾਂ, ਭਰਾਵਾਂ, ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਬਾਈ ਜੀ, ਚੜ੍ਹਦੀ ਕਲਾ ਸਾਰੇ? ਆਜੋ ਆਜੋ, ਛੇਤੀ ਆਜੋ, ਗੱਲਾਂ ਬਾਤਾਂ ਸ਼ੇਅਰ ਕਰ ਲਈਏ। ਇਹ ਵੀਰਾਂ ਭਰਾਵਾਂ ਨੇ ਇੰਨਾ ਪਿਆਰ ਦਿੱਤਾ ਮੈਨੂੰ, ਇੰਨੇ ਸਫ਼ਰ ਤੇ ਗਏ ਆ ਤੇ ਅੱਜ ਆਪਾਂ ਨੂੰ ਟਾਈਮ ਮਿਲਿਆ, ਅੱਜ ਬੈਠੇ ਆ ਸ਼ੌਪ ਤੇ। ਤੇ ਤੁਹਾਨੂੰ ਪਤਾ ਠੰਡ ਆ, ਠੰਡ ਦੇ ਵਿੱਚ ਫਿਰ ਜ਼ਿਆਦਾ ਕਰ ਗੀਜ਼ਰਾਂ ਦਾ ਹੀ ਕੰਮ ਹੁੰਦਾ, ਤਾਂ ਕਰਕੇ ਠੰਡ 'ਚ ਵੀ ਘੁੰਮਣ ਦਾ ਵੀ ਮੌਕਾ ਮਿਲਦਾ ਆ। ਘੁੰਮ ਫਿਰ ਲਏ ਅਸੀਂ, ਆਏ ਆ ਵਾਪਸ, 2 ਤਰੀਕ ਨੂੰ ਵਾਪਸ ਆ ਕੇ ਜਾਂਦੇ ਕੰਮ ਤੇ। ਹੁਣ ਬੈਠੇ ਆ, ਲੱਗੇ ਹੋਏ ਆ ਕੰਮ ਕਰਨ। ਮੈਂ ਕਿਹਾ ਚਲੋ ਕੰਮ ਕਰ ਲਈਏ, ਨਾਲ ਵੀਰਾਂ ਭਰਾਵਾਂ ਨਾਲ ਗੱਲਾਂ ਬਾਤਾਂ ਮਾਰ ਲਈਏ। ਲੱਗਿਆ ਹੋਇਆ ਕਰਨ, ਗੀਜ਼ਰ ਖੋਲਿਆ ਹੋਇਆ, ਮਾਈਕਰੋ ਖੋਲਿਆ ਹੋਇਆ, ਬੈਠੇ ਆ ਕੰਮ ਤੇ ਕੰਮ ਕਰਨ। ਓਏ ਭਾਈ, ਤੂੰ ਕਿੱਥੇ ਚੱਲਾਂ? ਕਰਦੀ ਲੋਟ ਖੜ ਜੋ ਇਹਨੂੰ। ਆ ਆਪਣੀ ਸ਼ੋਪ ਆ ਵੀਰੇ, ਬੈਠੇ ਆ ਸ਼ੋਪ ਤੇ, ਲੱਗੇ ਹੋਏ ਆ ਗੀਜ਼ਰ ਕਰਨ ਤੇ ਮੈਂ ਕਿਹਾ ਚਲੋ ਭਰਾਵਾਂ ਨਾਲ ਗੱਲਾਂ ਬਾਤਾਂ ਮਾਰ ਲਈਏ। ਬਾਕੀ ਆਪਣੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ, ਤੁਸੀਂ ਇੰਨਾ ਪਿਆਰ ਦਿੱਤਾ, ਇੰਨੇ ਸਫ਼ਰਾਂ ਤੇ ਗਏ ਆ, ਤੁਸੀਂ ਸਮਾਂ ਕੱਢ ਕੇ ਮੈਨੂੰ ਇੰਨਾ ਪਿਆਰ ਦਿੱਤਾ ਤੇ ਆਪਣੀ ਵੀਡੀਓ ਦੇਖੀਆਂ ਤੇ ਨਾਲੇ ਵੀਰਾਂ ਨੂੰ ਸ਼ੇਅਰ ਕੀਤੀਆਂ। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਸੋ ਹੁਣ ਇੱਥੋਂ ਦੇ ਗਏ ਜਿੱਦਾਂ ਹੁਣ ਆਪਾਂ ਇਸ ਵਾਰੀ ਅਗਲਾ ਦੇਖੋ ਪਲਾਨ ਬਣਦਾ, ਦੇਖੋ ਪਾਕਿਸਤਾਨ ਦਾ ਦੇਖਿਆ ਜੀ, ਜੇ ਆਪਣਾ ਬਣ ਗਿਆ ਤਾਂ ਵੀਜ਼ਾ ਲੱਗ ਗਿਆ ਤੇ ਆਪਾਂ ਜਾਣਾ ਵੈਸੇ ਸਾਈਕਲ ਲੈ ਕੇ ਹੀ ਆ। ਜੇ ਆਪਣਾ ਸਾਈਕਲ ਦਾ ਪਾਕਿਸਤਾਨ ਦਾ ਹੱਲ ਹੋ ਗਿਆ ਤੇ ਬਹੁਤ ਵਧੀਆ ਆ, ਤੇ ਆਪਾਂ ਪਾਕਿਸਤਾਨ ਹੀ ਜਾਵਾਂਗੇ ਤੇ ਜਿੰਨੇ ਗੁਰਦੁਆਰੇ ਆ ਤੇ ਸਾਰੇ ਦੇਖਾਂਗੇ, ਘੁੰਮਾਂਗੇ, ਦਰਸ਼ਨ ਮੇਲੇ ਕਰਾਂਗੇ ਤੇ ਤੁਹਾਨੂੰ ਵੀ ਰੂਬਰੂ ਕਰਾਵਾਂਗੇ।
ਜੇ ਉੱਧਰ ਦਾ ਨਹੀਂ ਬਣਿਆ ਤੇ ਫਿਰ ਜਾਂ ਫਿਰ ਆਪਾਂ ਜਾਵਾਂਗੇ ਪਹਾੜਾਂ ਵੱਲ, ਜਾਂ ਲੇਹ ਲਦਾਖ ਜਾਂ ਆਪਣਾ ਹੇਮਕੁੰਟ ਸਾਹਿਬ ਰਹਿ ਗਿਆ ਜੀ। ਹੁਣ ਇਹ ਮਹੀਨੇ ਇੱਥੇ ਹੁਣ ਆਪਣਾ ਗੁਰਦੁਆਰਾ ਸਾਹਿਬ ਵੀ ਆ, ਜਾਣਾ ਸੀਗਾ ਤੇ ਹੁਣ ਗੁਰਦੁਆਰਾ ਸਾਹਿਬ ਵੀ ਹੈਗਾ ਆ, ਤੇ ਹੁਣ ਫਿਰ ਰੁਕ ਕੇ ਜਾਵਾਂਗੇ। 21 ਤਰੀਕ ਦਾ ਗੁਰਦੁਆਰਾ ਸਾਹਿਬ ਨਗਰ ਕੀਰਤਨ ਆ, ਤੇ ਹੁਣ ਦਿਖਾਵਾਂਗੇ ਤੁਹਾਨੂੰ ਸਾਰੇ ਦਰਸ਼ਨ ਮੇਲੇ ਕਰਾਵਾਂਗੇ ਨਗਰ ਕੀਰਤਨ ਦੇ। ਲੱਗਿਆ ਹੁਣ ਦੁਕਾਨ ਤੇ ਕੰਮ ਕਰਨ। ਪਹਿਲਾਂ ਇਹ 'ਚ ਪੇਚ ਪਾ ਲੈਣਾ, ਇਸਕੋ ਛੋੜੋ। ਇੱਥੇ ਪੇਚ ਲਾਣੇ ਆ ਪਹਿਲਾਂ ਆਹ ਚੀਜ਼ ਤੇ ਪੇਚ ਲਗਾਣੇ हैं इसके।
ये कैसे देख रहे हैं?
ਹੂੰ।
एक ही एक।
ਹਾਂ, ਪਹਿਲਾਂ ਇੱਥੇ ਆ ਪੇਚ ਲਾਣੇ ਆ ਕਿ ਉੱਪਰ ਟੰਗੇ ਰਵੇ ਆਹ ਚੀਜ਼ ਤੇ।
एक मिनट।
ਪੇਚ ਪਏ ਨਾ ਉੱਤੇ। ਇੱਕ ਮਿੰਟ, ਆ ਕੀ ਹੋ ਗਿਆ? ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਮਿੰਟ ਯਾਰ, ਕੀ ਦੱਬਿਆ ਗਿਆ ਬਾਈ ਦਾ ਸ਼ੋਅ ਕਰਦਾ ਸੀ, ਸ਼ੋਅ ਨਹੀਂ ਕਰ ਰਿਹਾ। ਹਾਂ, ਹੁਣ ਠੀਕ ਆ।
ਜਿੰਨੇ ਵੀ ਬਾਈ ਆਪਣੇ ਨਾਲ ਜੁੜੇ ਆ ਬਾਈ ਜੀ, ਕਮੈਂਟ ਕਰਕੇ ਦੱਸਿਓ ਕਿੱਥੋਂ ਕਿੱਥੋਂ ਆਪਾਂ ਨੂੰ ਦੇਖਦੇ ਪਏ ਆ। ਹੋ ਗਿਆ? ਇੱਕ ਮਿੰਟ, ਇੱਕ ਹੀ ਲੱਗਿਆ ਸੀ। ਆ ਇੱਧਰ ਲਾ ਦੇ, ਆ ਦੇ ਨਾ ਮੇਨ ਆਈ ਇੱਧਰ, ਇੱਧਰੋਂ ਨਿਕਲ ਕੇ ਇੱਧਰ, ਇੱਧਰ। ਹਾਂ, ਬੱਲਬ ਦੇਖ ਲਈ। ਇੱਥੇ ਟਕਾ ਦਈਏ ਇਹਨੂੰ, ਟਿਕਦਾ ਨਹੀਂ, ਹਿੱਲੀ ਜਾਂਦਾ ਵਾਰ ਵਾਰ। ਆਹ ਲਾਇਆ ਸੀਗਾ, ਦੂਜਾ ਦੁਕਾਨ ਘਰੇ ਰਹਿ ਗਿਆ। ਇਹ ਟਿਕ ਨਹੀਂ ਰਿਹਾ ਵੀ ਪੁਰਾਣਾ ਲਿਆ ਕੇ ਰੱਖਿਆ ਹੋਇਆ ਸੀ, ਦੂਜਾ ਵਧੀਆ ਵਾਲਾ ਉਹ ਘਰੇ ਪਿਆ। ਇਹ ਜ਼ਿਆਦਾ ਢਿੱਲਾ ਹੋ ਗਿਆ। ਹਾਂ, ਹੋ ਗਿਆ ਟਾਈਟ। ਅੱਛਾ, ਹੁਣ ਲੋਟ ਆ।
ਲਾ ਕੇ ਦੇਖ। ਲਾਈਟ ਨਹੀਂ
ਲਾਈਟ ਆ ਗਈ।
ਆ ਗਈ ਆ, ਲਾ ਕੇ ਦੇਖ। 12 ਕਿਲੋ। ਸੁੱਚ ਬੰਦ ਕਰ ਲਾ ਪਹਿਲਾਂ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਵੀਰੋ ਸਾਰਿਆਂ ਨੂੰ। ਓਕੇ, ਉਹ ਅੰਪੇਅਰ ਚੈੱਕ ਕਰ ਤਾਂ, ਉਹ ਗੁਰੂ ਅੰਪੇਅਰ ਚੈੱਕ ਕਰ।
11.0।
ਬੰਦ ਕਰ ਦੇ, ਬੰਦ ਕਰ ਦੇ, ਇੰਨਾ ਟਾਈਮ ਥੋੜੀ ਚਲਾਈਦਾ। ਇਹ ਤਾਂ ਚਲਾ ਕੇ ਬੰਦ ਕਰ ਦੇ, ਚ ਕਿਹੜਾ ਪਾਣੀ।
ठीक है।
ਹਾਂ, ਇਤਨਾ ਟਾਈਮ ਥੋੜੀ ਚਲਾ, ਇੰਨਾ ਟਾਈਮ ਥੋੜੀ ਚਲਾਈਦਾ। ਬੱਲਬ ਚੱਲਿਆ ਸੀ? ਬੱਲਬ ਕਿਹੜਾ ਚਲਾ? ਚਲਾ ਥਾ ਬੱਲਬ।
मतलब ये नहीं, कूलर का।
ਹਾਂ, ਲਾ ਲਗਾ, ਦੁਬਾਰਾ ਲਗਾ। ਬੈਠੇ ਦੁਕਾਨ ਤੇ, ਮੈਂ ਕਿਹਾ ਚਲੋ ਭਰਾਵਾਂ ਨਾਲ ਗੱਲਾਂ ਬਾਤਾਂ ਮਾਰ ਲਈਏ। ਲੱਗੇ ਹੁਣ।
देखना पड़ा तो।
ਹਾਂ, ਬੰਦ ਕਰ। ਓਕੇ, ਇਹ ਤਾਂ ਬਸ ਐਡੀ ਕਰਕੇ ਬੰਦ ਕਰ ਦਈਦੀ ਆ, ਲਗਾਤਾਰ ਨਹੀਂ ਚਲਾਈਦੀ।
ठीक है।
ਤੇ ਮੇਰੇ ਵੀਰ ਕਿੱਥੋਂ ਕਿੱਥੋਂ ਦੇਖਦੇ ਆ ਬਾਈ ਜੀ ਮੈਨੂੰ ਤੇ ਦੱਸਿਓ ਕਮੈਂਟ ਕਰਕੇ। ਹਾਂ, ਏਦਾਂ ਹੀ ਉਹ ਟੇਢਾ ਜਿਹਾ ਕਰਨਾ। ਵੀਰ ਹਰਮਨਜੋਤ, ਜਤਿੰਦਰ ਸਿੰਘ ਤੇ ਇੱਕ ਵੀਰ ਆਪਣਾ ਨਾਲ, ਜਿਹੜੇ ਜਿਹੜੇ ਸਾਨੂੰ ਦੇਖਦੇ ਆ, ਬਹੁਤ ਬਹੁਤ ਧੰਨਵਾਦ ਵੀਰਾਂ ਦਾ।
सर, उसको पकड़ से उधर ऐसे कर दे।
ਲੋਡ ਹੀ ਨਹੀਂ ਆਤਾ। ਹਾਂ ਦੇ ਪੇਚ ਨਹੀਂ ਆ ਰਹੇ।
हाँ, इजी नहीं है। थोड़ा सा।
ਕੰਨ ਚ ਕੋਈ ਇਹੀ ਕੁਛ ਹੀ ਆਉਂਦੇ ਆ, ਗੀਜ਼ਰ ਗੂਜਰ, ਗੀਜ਼ਰ ਹੀ ਲੱਗੇ ਰਹੋ ਖੋਲ੍ਹਣ ਖੋਲਣ। ਤਾਂ ਹੁਣ ਗੀਜ਼ਰ ਖੋਲਿਆ, ਓਕੇ ਕਰਤਾ ਆਪਾਂ। ਬੈਠੇ। ਇੱਧਰ ਲਾ ਦੇ ਕ੍ਰੋਸ।
ਲਵਪ੍ਰੀਤ ਸਿੰਘ, ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ, ਕਿਵੇਂ ਹੋ? ਬਸ ਸਾਈਡ ਤੇ ਕਰਦੇ ਕੱਪੜਾ ਮਾਰ ਕੇ।
हाँ, वो वाला।
ਇੱਕ ਵਾਰੀ ਫੇਰ ਮੇਰੇ ਵੀਰਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਤੇ ਸਫ਼ਰਾਂ ਦੇ ਵਿੱਚ ਮੇਰਾ ਇੰਨਾ ਤੁਸੀਂ ਸਾਥ ਦਿੱਤਾ ਮੇਰਾ, ਤੇ ਸਮਾਂ ਤੁਸੀਂ ਕੀਮਤੀ ਸਮਾਂ ਕੱਢ ਕੇ ਤੁਸੀਂ ਸਮਾਂ ਕੱਢਿਆ, ਆਪਣੀ ਵੀਡੀਓ ਦੇਖੀ, ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਤੇ ਹੁਣ ਅਸੀਂ ਆਏ ਆ ਤੇ ਹੁਣ ਦੇਖਦੇ ਆ ਅਗਲੀ ਵਾਰੀ ਦੇਖੋ ਆਪਾਂ ਜਾਵਾਂਗੇ ਪਾਕਿਸਤਾਨ ਦਾ। ਦੇਖਿਆ ਜੀ, ਜੇ ਪਾਕਿਸਤਾਨ ਦਾ ਆਪਣਾ ਵੀਜ਼ਾ ਲੱਗ ਗਿਆ ਤੇ ਨਾਲ ਸਾਈਕਲ ਲੈ ਕੇ ਜਾਵਾਂਗੇ। ਵੈਸੇ ਗੱਲ ਕੀਤੀ, ਉਹ ਕਹਿੰਦੇ ਸਾਈਕਲ ਲੈ ਅਲਾਊਡ ਨਹੀਂ ਹੈਗੇ, ਤੇ ਬਾਕੀ ਦੇਖਦੇ ਆ, ਹਜੇ ਗੱਲ ਕਰ ਚੱਲ ਰਹੀ ਆ, ਜੇ ਬਣ ਗਿਆ ਠੀਕ ਆ, ਨਹੀਂ ਤਾਂ ਫਿਰ ਆਪਾਂ ਲੇਹ ਲਦਾਖ ਵੱਲ ਨੂੰ ਜਾਂ ਆਪਾਂ ਜਾਵਾਂਗੇ ਥੋੜ੍ਹਾ ਮੌਸਮ ਥੋੜ੍ਹਾ ਖੁੱਲ੍ਹੇ ਤੇ ਹੇਮਕੁੰਟ ਸਾਹਿਬ ਦਰਸ਼ਨ ਮੇਲੇ ਕਰਾਂਗੇ ਤੇ ਤੁਹਾਨੂੰ ਵੀ ਰੂਬਰੂ ਕਰਾਵਾਂਗੇ। ਪਾਕਿਸਤਾਨ ਦਾ ਅਸੀਂ ਇਹੀ ਸੋਚਿਆ ਜੀ, ਸਾਈਕਲਾਂ 'ਤੇ ਹੀ ਜਾਣਾ ਤੇ ਜਿੰਨੇ ਵੀ ਗੁਰਦੁਆਰੇ ਹੈਗੇ ਆ ਦਰਸ਼ਨ ਮੇਲੇ ਸਾਰੇ ਇੱਦਾਂ ਹੀ ਕਰਾਂਗੇ, ਕਿਉਂਕਿ ਸਾਡੇ ਕੋਲ ਸਮਾਂ ਇਹੀ ਹੁੰਦਾ ਠੰਡ ਦੇ ਵਿੱਚ ਹੀ ਜਾਣ ਦਾ, ਤੇ ਆਹੀ ਮਹੀਨਾ ਡੇਢ ਹੁੰਦਾ, ਉਸ ਤੋਂ ਬਾਅਦ ਸਾਡਾ ਕੰਮ ਏਸੀਆਂ ਦਾ, ਉੱਥੇ ਬਿਜੀ ਹੋਈਦਾ।
ਭਾਈ ਆ ਮੇਰਾ ਬੈਗ ਚੱਕ ਕੇ ਲਿਆ ਯਾਰ ਇੱਕ ਵਾਰੀ, ਆ ਜਾ ਕੇ ਮੇਰੇ ਵਾਲਾ ਬੈਗ ਚੱਕ ਲਿਆ, ਮੀਟਰ ਹੈਗਾ ਨਾ ਉੱਥੇ। ਬਾਕੀ ਆ ਡੀਪ ਫਰੀਜ਼ਰ ਦਾ ਸਮਾਨ ਖਰਾਬ ਉੱਤੇ। ਬੰਦਾ ਉਹ ਹੈ ਇੱਕ, ਉਹਨੂੰ ਬਿਠਾ ਲਈ 10 ਮਿੰਟ ਹੈ, 15 ਕੁ ਮਿੰਟ ਆ ਗਿਆ ਮੈਂ, 15 ਮਿੰਟ ਤੱਕ ਆ ਗਿਆ ਉਹ, ਠੀਕ ਹੈ। ਉਹਨੂੰ ਮਕਾਨ ਦਿਖਾ ਕੇ ਲਿਆਉਣਾ।
ਓਕੇ।
ਮੈਂ ਭੇਜ ਕੇ ਬੁਲਾ ਕੇ।
ਆਈ ਦੇ ਨਾ।
ਅਰੇ ਲਿਫਾਫਾ ਦੇ ਦੇ
ਲੈ ਬਈ।
ਜਲਦੀ ਆ।
आ गया, आ गया। बड़ा पेचकस का काम लगेगा ना?
ਡਾਲ ਲੈ, ਡਾਲ ਲੈ, ਜਲਦੀ ਕਰ।
ਮੇਰਾ ਹੀ ਲੈ ਕੇ ਜਾ, ਉਹਦਾ ਹੀ ਲੈ ਕੇ ਜਾਈ, ਮੇਰਾ ਬੈਗ ਲੈ ਕੇ ਚੱਲਾਂ।
ਬਾਅਦ ਵਿੱਚ ਨਿਕਾਲ।
हाँ? नहीं, वो आपका है वो।
ਠੀਕ ਹੈ, ਠੀਕ ਹੈ।
ਕਰਕੇ ਕਰਕੇ ਬੰਦੇ ਨੂੰ ਫੋਨ ਕਰਦੀ ਕਿ ਲੈ ਜਾਊਗਾ ਗੀਜ਼ਰ ਉਹ।
हो गया।
ਹੋ ਗਿਆ।
ਹਾਂਜੀ ਹਾਂਜੀ, ਨਨਕਾਣਾ ਸਾਹਿਬ ਵੀ ਜਾਣਾ ਵੀਰੇ, ਪਾਕਿਸਤਾਨ ਉਹੀ ਆ ਤੇ ਦੇਖਾਂਗੇ। ਬਾਕੀ ਜਿੰਨੇ ਵੀ ਗੁਰਦੁਆਰੇ ਆ, ਅਸੀਂ ਇਹ ਪਲਾਨ ਬਣਾਇਆ ਤੇ ਸਾਰੇ ਦਰਸ਼ਨ ਮੇਲੇ ਕਰੀਏ। ਤੇ ਤੂੰ ਇੱਕ ਬਾਈ ਨੂੰ ਪੁੱਛਿਆ ਸੀ, ਸਲਾਹ ਲਈ ਸੀ, ਉਹ ਕਹਿੰਦੇ ਪਾਕਿਸਤਾਨ ਜਾਣਾ ਨਹੀਂ, ਤੇ ਹੁਣ ਵੀਰ ਆ ਆਪਣਾ, ਉਹਨਾਂ ਨੂੰ ਕਿਹਾ ਹੋਇਆ, ਦੇਖੋ ਜੇ ਆਪਣਾ ਬਣ ਗਿਆ ਤਾਂ ਜ਼ਰੂਰ ਜਾਵਾਂਗੇ। ਨਨਕਾਣਾ ਸਾਹਿਬ ਦੇ ਦਰਸ਼ਨ ਮੇਲੇ ਕਰਕੇ ਹੀ ਆਣੇ ਆ ਜੀ। ਅਸੀਂ ਕਿਹਾ ਸੀ ਜਿੰਨੇ ਵੀ ਬਾਕੀ ਬਹੁਤ ਗੁਰਦੁਆਰਾ ਸਾਹਿਬ ਹੈਗੇ ਆ ਉੱਧਰ, ਤੇ ਜਾ ਕੇ ਕਰਾਵਾਂਗੇ ਦਰਸ਼ਨ ਤੇ ਤੁਹਾਨੂੰ ਵੀ ਰੂਬਰੂ ਕਰਾਵਾਂਗੇ। ਹਾਂਜੀ ਹਾਂਜੀ, ਬਾਕੀ ਧੰਨਵਾਦ ਵੀਰੋ ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲੀ ਵਾਰੀ ਲਾਈਵ ਹੋਇਆ, ਹੁਣ ਤਾਂ ਪਤਾ ਨਹੀਂ ਹੈਗਾ। ਮੈਂ ਕਿਹਾ ਚਲੋ ਵੀਰਾਂ ਨਾਲ ਗੱਲਾਂ ਬਾਤਾਂ ਕਰ ਲਏ, ਦੁਕਾਨ ਤੇ ਬੈਠੇ ਸੀ, ਮੈਂ ਕਿਹਾ ਚਲੋ ਗੱਲਾਂ ਬਾਤਾਂ ਮਾਰ ਲਈਏ ਵੀਰਾਂ ਨਾਲ, ਨਾਲ ਨਾਲ ਕੰਮ ਕਰੀ ਜਾਈਏ, ਨਾਲ ਨਾਲ ਗੱਲਾਂ ਮਾਰੀ ਜਾਈਏ। ਕੋਸ਼ਿਸ਼ ਮੈਂ ਬਹੁਤ ਕਰਦਾ ਸੀ ਕਿ ਵਧੀਆ ਤੋਂ ਵਧੀਆ ਤੁਹਾਨੂੰ ਮੈਂ ਵੀਡੀਓ ਕਰਕੇ ਦੇਵਾਂ। ਤੇ ਰਾਤ ਨੂੰ ਵੀਰੇ 1 ਵੱਜ ਜਾਂਦਾ ਸੀਗਾ, ਤੇ ਨਾਲ ਦਾ ਮੇਰਾ ਵੀਰ ਸੀਗਾ, ਜਿਹੜੇ ਆਪਾਂ ਜਿਹੜਾ ਤਿੰਨ ਜਾਣੇ ਗਏ ਸੀਗੇ, ਆਪਣਾ ਨਾਲ ਪਰਵਿੰਦਰ ਸਿੰਘ ਤੇ ਨਿਸ਼ਾਨ ਸਿੰਘ ਵੀਰਾ ਤੇ ਮੈਂ, ਅਸੀਂ ਤਿੰਨ ਜਾਣੇ ਗਏ ਸੀਗੇ। ਤੇ 5:30 ਤੱਕ ਤਾਂ ਬਾਈ ਜੀ ਪੂਰੇ ਹੋ ਗਏ ਆ। ਤੇ ਰਾਤ ਨੂੰ ਜਿੱਦਾਂ ਹੁਣ ਜਾਣਾ, ਪੂਰੇ ਦਿਨ ਦੀ ਵੀਡੀਓ ਐਡਿਟ ਕਰਨੀ ਆ ਰਾਤ ਨੂੰ, ਤੇ ਸਵੇਰੇ ਤੁਹਾਡੇ ਕੋਲ ਇੱਕ ਦਿਨ ਜਿੱਦਾਂ ਪਹਿਲਾਂ ਅੱਜ ਪਹੁੰਚੇ ਆ, ਤੇ ਉਹ ਵੀਡੀਓ ਤੁਹਾਨੂੰ ਕੱਲ੍ਹ ਨੂੰ ਸ਼ੇਅਰ ਹੋਊਗੀ, ਕੱਲ੍ਹ ਨੂੰ ਅਪਲੋਡ ਹੋਊਗੀ। ਕਈ ਜਗ੍ਹਾ ਇਹ ਹੁੰਦਾ ਸੀ ਲੇਟ ਹੁੰਦੇ ਸੀਗੇ, ਟਾਈਮ ਬਹੁਤ ਲੱਗ ਜਾਂਦਾ ਸੀਗਾ। ਫਿਰ ਵੀ ਤੁਸੀਂ ਮੇਰਾ ਇੰਨਾ ਵੇਟ ਕੀਤਾ, ਮੇਰੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ, ਬਹੁਤ ਬਹੁਤ ਧੰਨਵਾਦ। ਤੇ ਸਾਡੇ ਨਾਲ ਇੱਕ ਵੀਰ ਸੀਗਾ ਪਰਮਿੰਦਰ ਬਾਈ ਜੀ, ਉਹ ਤਾਂ ਸਿਰਾ ਹੀ ਲਾ ਕੇ ਰੱਖਦਾ ਸੀਗਾ, ਟਾਈਮ ਸਿਰ ਉਹਨੇ ਸੋ ਜਾਣਾ। ਤੇ ਮੈਂ ਫਿਰ ਵੀਡੀਓ ਜਿਹੜੀ ਬਣਾਈ ਹੁੰਦੀ ਸੀਗੀ, ਤੇ ਵੀਡੀਓ ਮੈਂ ਕਿੱਦਾਂ ਬਣਾਉਂਦਾ ਸੀ, ਹੁਣ ਚਲੋ ਮੈਂ ਕਿਹਾ ਚਲੋ ਸ਼ਾਇਦ ਤੁਹਾਨੂੰ ਸ਼ੇਅਰ ਕਰ ਦਿੰਦਾ ਗੱਲਾਂ। ਵੀਡੀਓ ਮੈਂ ਐਡਿਟ ਕਰਨੀ ਆ, ਮੈਂ ਇਹ ਨਾ ਵੀਰ ਨੇ 9, 9:30, 10 ਵਜੇ ਸੋ ਜਾਣਾ, ਮੈਂ ਇਕੱਲਾ ਹੀ ਹੁੰਦਾ ਸੀ ਵੀਡੀਓ ਐਡਿਟ ਕਰਨਾ, ਤੇ ਉਹ ਵੀ ਫੋਨ ਦੇ ਵਿੱਚ ਹੀ। ਤੇ ਵੀਡੀਓ ਐਡਿਟ ਕਰਨੀ ਤੇ 12, 1 ਵਜੇ, ਮੈਨੂੰ 1, 1:30 ਵੱਜ ਜਾਂਦਾ ਸੀਗਾ, ਤੇ ਫਿਰ ਉਹਨੂੰ ਅਪਲੋਡ ਕਰਨੀ। ਤੇ ਨਾਲ ਦਾ ਤਾਂ ਸੋ ਜਾਂਦਾ ਸੀ, 1, 1:30 ਵਜੇ ਵੱਜ ਜਾਂਦਾ ਸੀ ਮੈਨੂੰ, ਤੇ ਨਾਲ ਦਾ ਸਾਡਾ ਪਤੰਦਰ ਸਵੇਰੇ ਉਹਨੇ ਫੇਰ 5, 6 ਵਜੇ ਠਾਲ ਦੇਣਾ ਮੈਨੂੰ, ਚੱਲ ਬਈ ਉੱਠ, ਅਗਲੇ ਸਫ਼ਰ ਵੱਲ ਨੂੰ ਨਿਕਲੀਏ। ਉੱਦਾਂ ਇੱਥੇ ਘਰ ਆਪਾਂ ਥੋੜ੍ਹਾ ਲੇਟ ਹੋ ਉੱਠ ਹੁੰਦਾ, ਤੇ ਸਫ਼ਰ ਦੇ ਵਿੱਚ 6 ਵਜੇ ਹੀ ਅੱਖ ਖੁੱਲ੍ਹ ਜਾਂਦੀ ਸੀ ਆਪਣੀ।
ਨੀਂਦ ਘੱਟ ਹੀ ਪੂਰੀ ਹੁੰਦੀ ਸੀ ਸਫ਼ਰ ਦੇ ਵਿੱਚ। ਨਾਲ ਦੇ ਤਾਂ ਹੋ ਜਾਂਦੀ ਸੀ, ਮੇਰੇ ਇਕੱਲੇ ਦੀ ਸੀ, ਕਿਉਂਕਿ ਮੈਂ ਵੀਡੀਓ ਵੀ ਐਡਿਟ ਕਰਨੀ ਆ ਫਿਰ ਉਹਨੂੰ, ਕਿਉਂਕਿ ਜਿੱਦਾਂ ਵੀਡੀਓ ਬਣਾਉਂਦੇ ਆ ਤੇ ਵਿੱਚ ਥੋੜ੍ਹਾ ਬਹੁਤਾ ਕੁਛ ਬੋਲਿਆ ਜਾਂਦਾ, ਉਹ ਦੁਬਾਰਾ ਰਿਪੀਟ ਸਾਰੀ ਵੀਡੀਓ ਸੁਣਨੀ ਹੁੰਦੀ ਆ। ਫਿਰ ਉਹਨੂੰ ਸਾਰੀ ਸੁਣ ਕੇ ਜਿਹੜੀ ਵਧੀਆ ਲੱਗੀ ਉਹ ਤੁਹਾਨੂੰ ਫਿਰ ਰੂਬਰੂ ਕਰਨੀ ਹੁੰਦੀ ਹੈ। ਇਹ ਚੀਜ਼ ਹੁੰਦਾ। ਵੀਡੀਓ ਤਾਂ ਵੈਸੇ 45 ਮਿੰਟ 50 ਮਿੰਟ ਦੀ ਵੀਡੀਓ ਹੁੰਦੀ ਸੀ, ਉਹਨੂੰ ਮੈਂ 20 ਮਿੰਟ 'ਤੇ ਲੈ ਕੇ ਆਉਣਾ, 30 ਮਿੰਟ 'ਤੇ ਲੈ ਕੇ ਆਉਣਾ, ਇੱਦਾਂ ਸੀ। ਉਹ ਪੂਰਾ ਰਾਤ ਥਕਾਵਟ ਬਹੁਤ, ਕਈ ਵਾਰ ਇੰਨਾ ਹੋਇਆ ਤੇ ਅੱਖ ਵੀ ਲੱਗ ਜਾਂਦੀ ਸੀਗੀ ਵੀਡੀਓ ਐਡਿਟ ਕਰਦੇ ਕਰਦੇ, ਨੀਂਦ ਆ ਜਾਂਦੀ ਸੀਗੀ, ਇੱਦਾਂ ਵੀ ਹੋਇਆ ਜੀ। ਸਫ਼ਰ ਦੇ ਵਿੱਚ ਹੁੰਦਾ ਜੀ ਇੱਦਾਂ ਹੀ। ਹੁਣ ਕਈ ਤਾਂ ਕਹਿੰਦੇ ਹੋਣੇ ਵੀਰ ਤੇ ਕਹਿੰਦੇ ਵੀਡੀਓ ਤਾਂ ਚਲੋ ਐਂ ਹੀ ਪੈ ਗਈ ਆ, ਕੋਈ ਕਹਿੰਦਾ ਕੁਛ ਕਰਨਾ ਹੁੰਦਾ, ਪਰ ਇਹ ਵੀਰਾਂ ਨੂੰ ਮੈਂ ਤਾਂ ਹੀ ਮੈਂ ਕਿਹਾ ਚਲੋ ਅੱਜ ਹੋਏ ਆ ਲਾਈਵ ਤਾਂ ਵੀਰਾਂ ਨੂੰ ਦੱਸ ਦਈਏ ਤੇ ਵੀਡੀਓ ਕਿੱਦਾਂ ਐਡਿਟ ਕਰੀਦੀ ਸੀਗੀ। ਰਾਤ ਨੂੰ ਬਹੁਤ ਟਾਈਮ ਲੱਗਦਾ ਵੀਰੇ, ਥਕਾਵਟ ਬਹੁਤ ਹੁੰਦੀ। ਕਈ ਵਾਰ ਵੀਡੀਓ ਬਣਾਉਂਦੇ ਬਣਾਉਂਦੇ ਐਡਿਟ ਕਰਦੇ ਕਰਦੇ ਅੱਖ ਲੱਗ ਜਾਂਦੀ ਸੀਗੀ, ਫੋਨ ਏਦਾਂ ਹੀ ਹੱਥ 'ਚ ਪਿਆ ਰਹਿੰਦਾ ਸੀ। ਫਿਰ ਇੱਕ ਦਿਨ ਮੇਰੀ ਖੁੱਲ੍ਹੀ 2 ਵਜੇ ਅੱਖ, 2 ਵਜੇ ਅੱਖ ਖੁੱਲ੍ਹੀ, ਇਹ 12-1 ਵਜੇ ਸੁੱਤਾ ਮੈਂ, 2-3 ਵਜੇ ਅੱਖ ਖੁੱਲ੍ਹੀ, 6 ਵਜੇ ਫੇਰ ਨਿਕਲਣਾ ਸੀਗਾ, 2 ਵਜੇ ਅੱਖ ਖੁੱਲ੍ਹੀ, ਮੈਂ ਫੇਰ ਉਹਨੂੰ ਐਡਿਟ ਕੀਤਾ, ਫੇਰ ਜਾ ਕੇ ਅਪਲੋਡ 'ਤੇ ਲਾਈ। ਫਿਰ ਉਹ 11 ਵਜੇ ਜਿਹੜਾ ਟਾਈਮ ਸੀਗਾ, ਕਈ ਵਾਰ 11 ਵਜੇ ਆ ਜਾਂਦੀ ਸੀਗੀ, ਕਈ ਵਾਰ 12 ਵਜੇ। ਉਹ ਤਾਂ ਹੀ ਹੁੰਦੀ ਸੀ ਕਿਉਂਕਿ ਵੀਡੀਓ ਜਦੋਂ ਅਪਲੋਡ ਕਰਨੀ ਕਈ ਜਗ੍ਹਾ ਨੈੱਟ ਨਹੀਂ ਚੱਲਦਾ ਸੀ, ਐਵੇਂ ਹੁੰਦਾ ਸੀਗਾ। ਕਈ ਕਹਿੰਦੇ ਜੀ ਇਹ ਕਿਹੜਾ ਕੰਮ ਸੌਖਾ ਹੀ ਆ, ਮਾੜਾ ਜਿਹਾ ਫੋਨ ਫੜਨਾ। ਤੁਸੀਂ ਆਹ ਦੇਖ ਲਓ, 1900 ਕਿਲੋਮੀਟਰ ਮੇਰਾ ਸਫ਼ਰ ਸੀਗਾ ਅਤੇ ਸਾਰਾ ਸਫ਼ਰ ਜਦੋਂ ਵੀ ਨਿਕਲਣਾ ਬਸ ਇੱਕ ਹੱਥ ਨਾਲ ਹੀ ਚਲਾਉਣਾ, ਜ਼ਿਆਦਾਤਰ ਵੀਡੀਓ ਬਣਾਈ ਜਾਣੀ ਹੈ, ਉਹ ਐਡ ਬਣਾਈ ਜਾਣੀ ਹੈ। ਕਹਿਣਾ ਅਤੇ ਕਰਨਾ ਵੀਰੇ ਬਹੁਤ, ਕਹਿਣਾ ਜਿਹੜੀ ਹੁੰਦੀ ਆ ਉਹ ਤਾਂ ਸੌਖਾ ਗੱਲ ਆ, ਕਰਨਾ ਬੜਾ ਔਖਾ। ਹੁਣ ਵੀਰੇ ਨੇ ਜਿਹਨਾਂ ਨੇ ਵੇਖੀ ਆ, ਇੰਨਾ ਪਿਆਰ ਦਿੱਤਾ, ਉਹਨਾਂ ਨੂੰ ਪਤਾ ਹੀ ਹੋਣਾ ਕਿ ਕਿੱਦਾਂ ਵੀਡੀਓ ਬਣਦੀ ਸੀ। ਹੁਣ ਫਿਰ ਉਹ ਰਾਤ ਨੂੰ ਐਡਿਟ ਕਰਨੀ, ਥਕਾਵਟ ਬਹੁਤ ਹੋ ਜਾਂਦੀ ਸੀ। ਬਾਕੀ ਹੁਣ ਕੋਸ਼ਿਸ਼ ਕਰਾਂਗੇ ਹੋਰ ਜਿੱਦਾਂ ਵੀਡੀਓ ਆ ਤੁਹਾਨੂੰ 10-15 ਮਿੰਟ ਦੀ ਵੀਡੀਓ ਤੁਹਾਨੂੰ ਕਰਕੇ ਦੇਵਾਂ ਜਿੱਦਾਂ ਹੁਣ। ਬਾਕੀ ਹੌਲੀ ਹੌਲੀ ਪਤਾ ਲੱਗਦਾ ਉਹ ਚੀਜ਼ 'ਤੇ ਕਰਦੇ ਹੋਏ। ਮੈਂ ਕਿਹੜਾ ਜੀ ਇੰਨਾ ਐਕਸਪੀਰੀਅੰਸ ਬੰਦਾ ਆ ਕਿ ਹਾਂ ਬਈ ਆਪਣਾ ਜਿੱਦਾਂ ਪਹਿਲੇ ਹੀ ਬੰਦਾ ਐਡਿਟ ਕਰ ਲਿਆ ਤਾਂ ਇੰਨੇ ਕੁ ਪਾਣੀ ਇੰਨੇ ਕੁ ਨਹੀਂ, ਹੌਲੀ ਹੌਲੀ ਪਤਾ ਲੱਗਦਾ। ਅਤੇ ਬਾਕੀ ਵੀਰਾਂ ਦਾ ਕਈਆਂ ਦਾ ਕਮੈਂਟ ਆਉਂਦਾ ਥੋੜ੍ਹਾ ਇੱਦਾਂ ਕਰਿਆ ਕਰ, ਥੋੜ੍ਹਾ ਇੱਦਾਂ ਕਰਿਆ ਕਰ। ਵੀਰਾਂ ਦੀ ਸਪੋਰਟ ਬਹੁਤ ਮਿਲੀ ਮੈਨੂੰ ਅਤੇ ਕਰੀ ਜਾਂਦੇ ਆ ਨਾਲ ਨਾਲ। ਆਪਣਾ ਪਿੰਡ ਵੀਰੇ ਲੁਧਿਆਣੇ ਤੋਂ, ਉੱਦਾਂ ਆਪਣਾ ਜਨਮ ਹੈਗਾ ਜੀ ਇੱਧਰ ਦਾ ਹੀ ਹੈ, ਲੁਧਿਆਣੇ ਦਾ ਹੀ। ਅਤੇ ਪਿੰਡ ਜਿਹੜਾ ਆਪਣਾ ਹੈਗਾ ਰੋਪੜ ਨਵਾਂ ਸ਼ਹਿਰ, ਤਾਜੋਵਾਲ ਮੇਰਾ ਪਿੰਡ। ਹਾਂਜੀ ਹਾਂਜੀ, ਧੰਨਵਾਦ ਵੀਰੇ ਬਹੁਤ ਬਹੁਤ। ਤੁਹਾਡਾ ਕਿਹੜਾ ਪਿੰਡ ਆ ਵੀਰੇ, ਕਮੈਂਟ ਕਰਕੇ ਤੁਸੀਂ ਵੀ ਦੱਸਿਓ ਤੇ ਪਤਾ ਲੱਗ ਜਾਂਦਾ ਮੇਰੇ ਵੀਰ ਕਿੱਥੇ ਕਿੱਥੋਂ ਦੇਖਦੇ ਆ ਆਪਾਂ ਨੂੰ। ਲਵਪ੍ਰੀਤ ਵੀਰ ਮੇਰਾ ਕਮੈਂਟ ਆਇਆ ਸੀਗਾ, ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ। ਤੇ ਤੁਸੀਂ ਕਿਹੜੇ ਪਿੰਡ ਤੋਂ ਵੀਰੇ, ਦੱਸਿਓ ਕਮੈਂਟ ਕਰਕੇ। ਅੱਛਾ ਜੀ, ਠੀਕ ਹੈ ਠੀਕ ਹੈ, ਧੰਨਵਾਦ ਵੀਰੇ, ਧੰਨਵਾਦ।
ਹੋਰ ਬਾਕੀ ਚੜ੍ਹਦੀ ਕਲਾ ਜੀ ਸਾਰੇ। ਇੰਨਾ ਵੀ ਮੇਰੇ ਨਾਲ ਇੱਦਾਂ ਵੀ ਬਥੇਰਾ ਹੋਇਆ ਤੇ ਹੁਣ ਹੌਲੀ ਹੌਲੀ ਜਿੱਦਾਂ ਲੱਗਿਆ ਉਦੋਂ ਗੱਲਾਂ ਯਾਦ ਆਉਂਦੀਆਂ। ਹੁਣ ਇੱਦਾਂ ਮੇਰੇ ਨਾਲ ਵੀ ਹੋਇਆ ਕਈ ਵਾਰ, ਜਿੱਦਾਂ ਹੁਣ ਮੈਂ ਫੋਨ ਚੱਕਣਾ, ਫੋਨ ਚੱਕਣ ਤੋਂ ਪਹਿਲਾਂ ਜਿੱਦਾਂ ਕੋਈ ਕਹਿਣਾ ਕਿ ਅੱਗੇ ਜਾ ਕੇ ਆਪਾਂ ਇਹ ਲਾਈਨ ਬੋਲਣੀ ਆ, ਇਹ ਲਾਈਨ ਬੋਲਣੀ ਆ। ਕਈ ਵਾਰ ਐਂ ਹੋਇਆ ਜਦੋਂ ਲਾਈਵ ਹੋ ਜਾਂਦੇ ਆ ਤੇ ਪਤਾ ਹੀ ਨਹੀਂ ਲੱਗਦਾ ਯਾਰ ਕੀ ਕਹਿਣਾ ਸੀਗਾ। ਉਹ ਫਿਰ ਵੀਡੀਓ ਤਾਂ ਮੈਂ ਲਾਈਵ ਰੱਖੀ ਆ, ਵੀਡੀਓ ਚਲਾਈ ਰੱਖੀ ਆ। ਸਤਿ ਸ੍ਰੀ ਅਕਾਲ ਜੀ। ਕੀ ਹਾਲ ਆ ਭਾਜੀ? ਹੁਣ ਲੱਗੇ ਰਹੇ, ਜਿੱਦਾਂ ਹੁਣ ਵੀਡੀਓ ਐਡਿਟ ਕਰਦੇ ਆ, ਚੱਲਦੇ ਰਹੇ ਚੱਲਦੇ ਰਹੇ। ਹੁਣ ਸਾਰੀ ਵੀਡੀਓ ਮੈਂ ਚਲਾਈ ਰੱਖਦਾ ਆ। ਕਈ ਵਾਰ ਮੇਰੇ ਨਾਲ ਇੱਦਾਂ ਹੋਇਆ, ਜਿੱਦਾਂ ਲਾਈਵ ਹੋ ਗਿਆ ਨਾ ਮੈਂ ਆਪਣਾ, ਚਲੋ ਹੁਣ ਵੀ ਵਿੱਚ ਥੋੜ੍ਹੀ ਥੋੜ੍ਹੀ ਗੱਲਾਂ ਮੈਨੂੰ ਆਉਂਦੀਆਂ, ਜੋ ਵੀਡੀਓ ਵੀ ਮੈਂ ਬਣਾਉਣੀ ਆ ਉਹ ਤੋਂ ਪਹਿਲਾਂ ਮੈਂ ਕਹਿਣਾ ਇਹ ਅੱਗੇ ਜਾ ਕੇ ਆਪਾਂ ਇਹ ਬੋਲਾਂਗੇ, ਇਹ ਬੋਲਾਂਗੇ। ਜਦੋਂ ਲਾਈਵ ਹੋ ਜਾਂਦੇ ਆ ਜਾਂ ਕੋਈ ਵੀਡੀਓ ਬਣਾਉਣ ਲੱਗੇ ਆ, ਉਦੋਂ ਬੋਲਿਆ ਨਹੀਂ ਜਾਂਦਾ। ਮੈਂ ਸੋਚਦਾ ਮੇਰੇ ਨਾਲ ਹੀ ਇੱਦਾਂ ਹੋਇਆ, ਮੈਂ ਦੋ ਜਣਿਆਂ ਨੂੰ ਪੁੱਛਿਆ, ਕਹਿੰਦੇ ਵੀਰੇ ਹੋ ਜਾਂਦਾ ਹੈ। ਮੈਂ ਇੱਕ ਵੀਰ ਨੂੰ ਵੀ ਆਪਣਾ ਨੂੰ ਕਲੀਅਰ ਕਰਤਾ ਤੇ ਜਦੋਂ ਵੀਡੀਓ ਬਣਾਉਂਦੇ ਹੀ ਜਾਂਦੇ ਸੀਗੇ ਤੇ ਵੀਰ ਦਾ ਕਮੈਂਟ ਵੀ ਆਇਆ ਸੀਗਾ। ਵੀਰ ਕਹਿੰਦਾ ਤੁਸੀਂ ਆ ਮੂਹਰੇ ਜਿਹੜਾ ਲਾਇਆ ਇਹਦੇ ਵਿੱਚ ਬੈਟਰੀ ਪਾਈ ਆ ਕਿ ਬੈਟਰੀ ਵਾਲੇ ਤੁਹਾਡੇ ਸਾਈਕਲ ਆ। ਫਿਰ ਵੀਰ ਨੂੰ ਪੂਰਾ ਕਲੀਅਰ ਕੀਤਾ, ਮੈਂ ਕਿਹਾ ਵੀਰੇ ਇਹਦੇ ਵਿੱਚ ਮੇਰਾ ਚਾਰਜਰ ਵਾਲਾ ਪੁਆਇੰਟ ਆ ਤੇ ਲੀਡਾਂ ਆ, ਹੋਰ ਕੁਛ ਨਹੀਂ ਹੈਗਾ ਆਪਣੇ ਕੋਲ। ਕਿਉਂਕਿ ਆਹ ਸਫ਼ਰ ਸੀਗੇ ਆਪਣੇ ਸਿੱਧੇ, ਇੱਥੇ ਤਾਂ ਲੋੜ ਨਹੀਂ ਸੀਗੀ ਗੇਅਰਾਂ ਵਾਲੇ ਸਾਈਕਲ ਦੀ। ਤੇ ਹੁਣ ਦੇਖਦੇ ਹਾਂ ਜੇ ਆਪਾਂ ਲੇਹ ਲਦਾਖ ਦਾ ਪਲਾਨ ਬਣਿਆ, ਜਿੱਦਾਂ ਹੁਣ ਹੇਮਕੁੰਟ ਸਾਹਿਬ ਆਪਾਂ ਜਾਣਾ, ਜਦੋਂ ਦਰਵਾਜ਼ੇ ਖੁੱਲ੍ਹ ਗਏ, ਗੇਟ ਜਿੱਦਾਂ ਰੋਡ ਖਾਲੀ ਹੋ ਗਿਆ, ਖੁੱਲ੍ਹਾ ਡੁੱਲਾ ਹੋ ਗਿਆ, ਮੌਸਮ ਖੁੱਲ੍ਹ ਗਿਆ, ਫੇਰ ਜ਼ਰੂਰ ਜਾਵਾਂਗੇ ਜੀ। ਉੱਧਰ ਵੀ ਤੁਹਾਨੂੰ ਦਰਸ਼ਨ ਮੇਲੇ ਕਰਾਵਾਂਗੇ। ਉੱਧਰ ਸ਼ਾਇਦ ਕੋਸ਼ਿਸ਼ ਕਰਾਂਗੇ ਇਹੀ ਸਾਈਕਲ ਲੈ ਲਈਏ, ਨਹੀਂ ਤਾਂ ਫਿਰ ਗੇਅਰਾਂ ਵਾਲੇ ਸਾਈਕਲ ਉੱਥੇ ਲੋੜ ਪੈਣੀ ਆ, ਕਿਉਂਕਿ ਚੜ੍ਹਾਈ ਬਹੁਤ ਆ, ਕਿਉਂਕਿ ਉਤਰਨਾ ਪੈਂਦਾ। ਹੁਣ ਜਦੋਂ ਹੇਮਕੁੰਟ ਸਾਹਿਬ ਆਪਾਂ ਗਏ ਸੀ, ਹਜ਼ੂਰ ਸਾਹਿਬ ਵੀ ਗਏ ਸੀਗੇ, ਦਰਸ਼ਨ ਮੇਲੇ ਕੀਤੇ ਆ, ਰਸਤੇ 'ਚ ਜਦੋਂ ਥੋੜ੍ਹਾ ਜਿਹਾ ਪਿੱਛੇ ਸੀਗੇ, ਚੜ੍ਹਾਈ ਇੰਨੀ ਸੀਗੀ ਤੇ ਉੱਤਰ ਕੇ ਚੜ੍ਹਨਾ ਪੈਂਦਾ ਸੀ। ਜ਼ੋਰ ਨਾਲ ਚੜ੍ਹ ਤਾਂ ਜਾਂਦੇ ਸੀਗੇ, ਪਰ ਜ਼ੋਰ ਇੰਨਾ ਜ਼ਿਆਦਾ ਲੱਗਦਾ ਸੀਗਾ ਤੇ ਬੰਦਾ ਔਖਾ ਹੋ ਜਾਂਦਾ, ਕਿਉਂਕਿ ਚੜ੍ਹ ਜਾਵਾਂਗੇ ਜ਼ੋਰ ਜੋ ਲੱਗਦਾ ਐਨ ਹੁੰਦਾ, ਕਿਉਂਕਿ ਰਸਤੇ ਨੇੜੇ ਤੇੜੇ ਦੁਕਾਨ ਹੈ ਨਹੀਂ ਸੀਗੀ, ਕੋਈ ਨੁਕਸਾਨ ਨਾ ਹੋਵੇ, ਉੱਤਰ ਕੇ ਚੜ੍ਹਨਾ ਪੈਂਦਾ ਸੀਗਾ।
ਪਰ ਐਂ ਆਨੰਦ ਬਹੁਤ ਆਉਂਦਾ ਸੀ ਜਦ ਚੜ੍ਹਨ ਲੱਗੇ ਬਾਈ ਯਾਰ ਹਜੇ ਤੱਕ ਪਹੁੰਚੇ ਨਹੀਂ, ਪਹੁੰਚੇ ਨਹੀਂ। ਜਦੋਂ ਚੜ੍ਹਾਈ ਥੱਲੇ ਉਤਰਦੀ ਸੀ, ਚੜ੍ਹਾਈ ਆਪਾਂ ਨੂੰ ਜਿੱਦਾਂ ਘੰਟੇ 'ਚ ਕੱਢਣੀ ਆ, ਜਿੱਦਾਂ ਥੱਲੇ ਉਤਰਨਾ ਮੈਂ ਕਹਿੰਦਾ ਅੱਧੇ ਘੰਟੇ 'ਚ, ਮੈਂ ਕਹਿੰਦਾ 4-5 ਕਿਲੋਮੀਟਰ ਹੀ ਆਪਾਂ ਆਰਾਮ ਨਾਲ ਨਿਕਲ ਜੀਦਾ ਜੀ, ਇੰਨੀ ਉਤਰਾਈ ਸੀਗੀ। ਇੱਕ ਜਗ੍ਹਾ ਰਸਤੇ 'ਚ ਇੱਦਾਂ ਵੀ ਹੋਇਆ ਤੇ ਆਪਾਂ ਜਦੋਂ ਚੜ੍ਹਦੇ ਪਏ ਸੀਗੇ ਤੇ ਮੈਂ ਕਿਹਾ ਬਾਈ ਹੁਣ ਉਤਰਾਈ ਆਊਗੀ, ਆਨੰਦ ਆਊਗਾ। ਪਰ ਜਦੋਂ ਥੱਲੇ ਨੂੰ ਉਤਰੇ, ਥੱਲੇ ਨੂੰ ਜਾਣ ਲੱਗੇ, ਮੈਂ ਕਿਹਾ ਆਊਗਾ ਰਾਹ, ਪਰ ਥੱਲੇ ਕੁਛ ਵੀ ਨਹੀਂ ਆਇਆ। ਕਈ ਵਾਰ ਇੱਦਾਂ ਦੇ ਵੀ ਰਸਤੇ ਆਏ ਆ। ਬਾਕੀ ਰਸਤੇ 'ਚ ਪਿਆਰ ਇੰਨਾ ਮਿਲਿਆ ਬਾਈ ਜੀ, ਵਾਹਿਗੁਰੂ ਮਿਹਰ ਕਰੇ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇੰਨਾ ਇੰਨਾ ਪਿਆਰ ਦਿੱਤਾ ਰਸਤੇ ਦੇ ਵਿੱਚ ਮੈਨੂੰ, ਤੇ ਸਾਰੇ ਵੀਰਾਂ ਨਾਲ ਇੰਨਾ ਪਿਆਰ। ਹੁਣ ਇੱਕ ਜਗ੍ਹਾ 'ਤੇ ਆਪਾਂ ਢਾਬਾ ਸੀਗਾ, ਪੰਜਾਬੀ ਢਾਬਾ ਸੀਗਾ, ਤੇ ਤੁਸੀਂ ਵੀਡੀਓ ਦੇਖੀ ਹੋਣੀ ਆ, ਉਹਦੇ ਵਿੱਚ ਵੀਰ ਮੁਸਲਮਾਨ ਵੀਰ ਸੀਗਾ ਹੈ। ਤੇ ਉੱਥੇ ਜਦੋਂ ਆਪਾਂ ਲਿਸਟ ਹੈਗੀ, ਮੈਂ ਕਿਹਾ ਚਲੋ ਮਿਕਸ ਸਬਜ਼ੀ ਖਾਂਦੇ ਆ ਜੀ, ਤੇ ਉਹ ਵੀਰ ਨੇ ਲੈ ਲਿਆ ਪਰਚਾ, ਪਰਚਾ ਲੈ ਲਿਆ, ਕਹਿੰਦਾ ਤੁਸੀਂ ਬੈਠੋ, ਤੁਸੀਂ ਜੋ ਖਾਣਾ ਤੁਸੀਂ ਆਰਡਰ ਕਰੋ, ਉਹ ਕੰਮ ਮੇਰਾ। ਹੁਣ ਕਸਟਮਰ ਆਇਆ, ਮੈਂ ਡੀਲ ਕਰਦਾ।
ਉਹਨਾਂ ਨੇ ਇਸ ਵੀਰੇ ਗੱਲ ਫੋਨ ਕਰ ਰਿਗਾਰਡਿੰਗ ਉਹ ਇੱਕ ਹੈਪੀ ਦੇ।
ਉਹ ਬੈਠੋ 2 ਮਿੰਟ, ਬ੍ਰਦਰ ਆ ਰਿਹਾ।
ਅੱਛਾ ਜੀ। ਕੋਈ ਨਾ, ਕੋਈ ਨਾ ਵੀਰੇ,
ਆਉਂਦਾ ਬ੍ਰਦਰ।
ਕੋਈ ਨਾ ਜੀ।
ਮਾਰ ਲਓ ਫੋਨ, ਉੱਤੇ ਆ ਗਏ।
ਉਹਨਾਂ ਨੇ ਇੱਕ ਵੋਇਸ ਅਸਿਸਟੈਂਟ ਲਗਾ ਰੱਖਿਆ, ਰਿੰਗ ਜਾਂਦੀ ਨਹੀਂ ਗੀ।
ਨਹੀਂ, ਉਹ ਆਈਫੋਨ ਦਾ ਵੀਰੇ ਏਦਾਂ ਹੀ, ਜਿੱਦਾਂ ਫੋਨ 'ਚ ਬੈਲ ਚੱਲ ਜਾਂਦੀ, ਉਸ ਤੋਂ ਬਾਅਦ ਉਹ ਹਾਂ ਬਈ ਉਹ ਚੱਲਿਆ ਰਹਿਣਾ।
ਹੂੰ ਬੈਲ ਤਾਂ ਜਾਂਦੀ ਨਹੀਂ ਨਾ ਹੁਣ, ਸਟਾਰਟਿੰਗ ਦੇ ਵਿੱਚ ਹੀ ਅਸਿਸਟੈਂਟ ਬੋਲਣ ਲੱਗ ਜਾਂਦਾ ਵੀ ਆਪਣਾ ਪਹਿਲਾਂ ਨਾਮ ਰਿਕਾਰਡ ਕਰਾਓ, ਫਿਰ ਇਹਨਾਂ ਨੂੰ ਦੱਸੇਗਾ ਵੀ ਹਾਂਜੀ ਇਹ ਪਰਸਨ ਕਾਲ ਕਰ ਰਿਹਾ। ਉਹ ਚੱਕਰ ਜੇ ਬਾਹਰ ਰੱਖਿਆ। ਅੱਜ ਕੱਲ੍ਹ ਵੀ ਵੀ ਫਾਲਤੂ ਦੀਆਂ ਸੈਟਿੰਗਾਂ ਜਿਹੀਆਂ ਆਈਆਂ ਹੁੰਦੀਆਂ ਨੇ, ਦਿੱਕਤ ਹੀ ਕਰਦੀ ਹੈ।
ਬਹਿ ਜਾਓ ਭਾਜੀ, ਬੈਠੋ। ਆ ਹੁਣ ਨਵਾਂ ਅਪਡੇਟ ਆਇਆ, ਉਹ ਨਾ ਸੈਟਿੰਗ ਹੀ ਨਹੀਂ ਪਤਾ ਲੱਗਦੀ ਉਹ ਆਈਫੋਨ।
ਬੜਾ ਕੁਛ ਹੈ ਯਾਰ। ਬੜੇ ਤੁਸੀਂ ਮਾਰੋਗੇ ਰਿੰਗ ਭਾਜੀ?
ਹਾਂਜੀ ਹਾਂਜੀ
ਆਪਣਾ ਬਾਈਕ ਸਾਈਡ ਤੇ।
ਹਾਂਜੀ। ਚਲੋ ਚੰਗਾ ਵੀਰ ਜੀ, ਦਿਓ ਇਜਾਜ਼ਤ, ਮਿਲੇ ਤੁਹਾਨੂੰ। ਬਹੁਤ ਬਹੁਤ ਧੰਨਵਾਦ ਵੀਰਾਂ ਦਾ।